ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹੈ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਦੇਸ਼ ਵਿਦੇਸ਼ ਬੈਠੇ ਸਾਰੇ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪਰਮਾਤਮਾ ਤੁਹਾਡੇ ਤੇ ਤੁਹਾਡੇ ਕਾਰੋਬਾਰਾਂ ਤੇ ਤੁਹਾਡੇ ਪਰਿਵਾਰਾਂ ਦੋਸਤੋ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਤੇ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਦੋਸਤੋ, ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਦੋਸਤੋ ਵਿਰਸੇ ਵਿਰਾਸਤ ਦੀਆਂ ਪੁਰਾਣੀਆਂ ਗੱਲਾਂ ਬਾਤਾਂ। ਤੀਆਂ ਵੇਲੇ ਕੀ ਕੁਛ ਹੁੰਦਾ ਸੀ, ਉਸ ਵੇਲੇ ਕੁੜੀਆਂ ਕਿਸ ਤਰ੍ਹਾਂ ਹਾਰ ਸ਼ਿੰਗਾਰ ਕਰਦੀਆਂ ਸਨ, ਕਿਸ ਤਰ੍ਹਾਂ ਬੋਲੀਆਂ ਪਾਉਂਦੀਆਂ ਸਨ ਤੇ ਕਿਸ ਤਰ੍ਹਾਂ ਤੀਆਂ ਦੇ ਵਿੱਚ ਧਮੱਚਣਾ ਪਾਉਂਦੀਆਂ ਸਨ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਗੱਲਾਂ ਬਾਤ ਆਪਾਂ ਕਰਦੇ ਹਾਂ ਦੋਸਤੋ ਸ਼ੁਰੂ ਵੰਗਾਂ ਤੇ ਮਹਿੰਦੀ। ਤੀਆਂ ਦੇ ਦਿਨ ਵਿੱਚ ਵੰਗਾਂ ਚੜਾਉਣੀਆਂ ਤੀਆਂ ਦੀ ਤਿਆਰੀ ਤੇ ਹਾਰ ਸ਼ਿੰਗਾਰ ਦੀ ਆਰੰਭਕ ਰਸਮ ਸਮਝੀ ਜਾਂਦੀ ਹੈ। ਜਦੋਂ ਵੰਗਾਂ ਚੜਾਉਣ ਵਾਲੇ ਦੇ ਹੋਕੇ ਦੀ ਆਵਾਜ਼ ਸੁਣਦੀ ਹੈ, ਵੰਗਾਂ ਚੜਾ ਲਓ ਵੰਗਾਂ, ਕਾਲੀਆਂ ਪੀਲੀਆਂ ਵੰਗਾਂ, ਹਰੀਆਂ ਵੰਗਾਂ ਚੜਾ ਲਓ, ਸੂਹੀਆਂ ਵੰਗਾਂ, ਰਬੜ ਦੀਆਂ ਵੰਗਾਂ, ਕੱਚ ਦੀਆਂ ਵੰਗਾਂ, ਸਤਰੰਗੀਆਂ ਲਹਿਰੇਦਾਰ ਵੰਗਾਂ, ਬਲੌਰੀ ਵੰਗਾਂ, ਤਾਂ ਝੱਟ ਕੁੜੀਆਂ ਦੇ ਝੁਰਮਟ ਚੂੜੀਆਂ ਚੜਾਉਣ ਵਾਲਿਆਂ ਦੇ ਉਦਾਲੇ ਜੁੜ ਜਾਂਦੇ ਆ। ਜਿਨ੍ਹਾਂ ਕੋਲ ਪੈਸੇ ਨਾ ਹੋਣ ਉਹ ਕੋਠੀ ਵਿੱਚੋਂ ਆਪਣੀਆਂ ਬਾਟੀਆਂ ਤੇ ਛੰਨੇ ਬਠਲੀਆਂ ਜਾਂ ਝੋਲੀਆਂ ਵਿੱਚ ਹੀ ਦਾਣੇ ਪਾ ਲਿਆਉਂਦੀਆਂ। ਵੇ ਭਾਈ ਚੂੜੀਆਂ ਵਾਲਿਆ, ਇੰਨੇ ਕੁ ਦਾਣਿਆਂ ਦੀਆਂ ਦੱਸ ਕਿੰਨੀਆਂ ਕੁ ਚੂੜੀਆਂ ਆਉਣਗੀਆਂ? ਦਾਣੇ ਕਾਹਦੇ ਨੇ ਤੇ ਵੰਗਾਂ ਕਿਹੜੀਆਂ ਚੜਾਉਣੀਆਂ ਨੇ? ਥੋੜ੍ਹਾ ਜਿਹਾ ਜੋਖ ਆੜ ਕੇ ਚੋਰਾਂ ਦਾ ਮਾਲ ਲਾਠੀਆਂ ਦੇ ਗਜ ਵਾਂਗ ਜਿੰਨਿਆਂ ਕੁ ਨਾਲ ਅਗਲੀ ਦੀ ਅੱਧੀ ਖੁਸ਼ੀ ਜਿੱਤੀ ਜਾ ਸਕਦੀ ਹੋਵੇ, ਚੂੜੀਆਂ ਵਾਲਾ ਚੂੜੀਆਂ ਚੜਾ ਕੇ ਦਾਣੇ ਆਪਣੀ ਬਗਲੀ ਵਿੱਚ ਮਧਾ ਲੈਂਦਾ ਹੈ। ਚੂੜੀਆਂ ਚੜਾਉਣ ਵੇਲੇ ਜਿਹੜੀਆਂ ਇੱਕ ਚੂੜੀ ਤੇ ਟੁੱਟ ਜਾਣ, ਉਹਨਾਂ ਦੇ ਟੋਟੇ ਚੁੱਕ ਕੇ ਦੋਵੇਂ ਹੱਥਾਂ ਵਿੱਚ ਮਟਕਾ ਕੇ ਉਹਨਾਂ ਦਾ ਭੰਨ ਤੋੜਿਆ ਜਾਂਦਾ ਹੈ। ਵੱਡਿਆਂ ਟੋਟਿਆਂ ਵਿੱਚ ਜੋ ਛੋਟਾ ਭੰਨ ਟੁੱਟਦਾ ਹੈ, ਉਸ ਨੂੰ ਕਹਿੰਦੀਆਂ ਹਨ ਕਿ ਇਹ ਮੇਰੇ ਵੀਰੇ ਦਾ ਪਿਆਰ ਹੈ, ਇਹ ਮੇਰੀ ਮਾਂ ਦਾ ਪਿਆਰ ਹੈ, ਇਹ ਮੇਰੀ ਭੈਣ ਦਾ ਪਿਆਰ ਹੈ। ਇਉਂ ਆਖ ਕੇ ਸਨੇਹੀਆਂ ਦੇ ਆਪਣੇ ਪ੍ਰਤੀ ਪਿਆਰ ਦਾ ਵਿਖਾਵਾ ਕੀਤਾ ਜਾਂਦਾ ਹੈ। ਲੈ ਹੁਣ ਸੱਸ ਦਾ ਪਿਆਰ ਵੀ ਦੇਖੋ ਨੀ, ਇਹ ਕਹਿ ਕੇ ਜਦੋਂ ਚੂੜੀਆਂ ਦਾ ਟੋਟਾ ਕੋਲੇ ਖੜੀਆਂ ਕੁੜੀਆਂ ਆਪਣੀਆਂ ਹਦਾਇਤਾਂ ਅਨੁਸਾਰ ਸਿੱਧੀ ਦੇਖ ਰੇਖ ਵਿੱਚ ਕੜਕਾਉਂਦੀਆਂ ਹਨ ਤੇ ਆਮ ਤੌਰ ਉੱਤੇ ਪਿਆਰ ਦੀ ਪਰਖ ਦਿਖਾਉਣ ਵਾਲੀ ਕੁੜੀ ਨੂੰ ਪੱਕੀ ਢੀਠ ਬਣ ਕੇ ਹੀ ਵਕਤ ਲੰਘਾਉਣਾ ਪੈਂਦਾ ਹੈ। ਜੇ ਵਿੱਚੋਂ ਟੋਟਾ ਬਰੀਕ ਟੁੱਟੇ ਤਾਂ ਲੈ ਨੀ ਤੂੰ ਤਾਂ ਐਂ ਵੀ ਰਹਿੰਦੀ ਐ, ਤੇਰੀ ਸੱਸ ਤਾਂ ਤੈਨੂੰ ਬਥੇਰਾ ਪਿਆਰ ਕਰਦੀ ਐ। ਜੇ ਭੰਨ ਮੋਟਾ ਟੁੱਟ ਜਾਵੇ ਤਾਂ ਦੇਖੋ ਨੀ ਬਣੀ ਫਿਰਦੀ ਐ ਸੱਸ ਨੂੰ ਪਿਆਰੀ, ਭਾਵੇਂ ਅਗਲੀ ਜੁੱਤੀ ਤੋਂ ਵੀ ਨਹੀਂ ਸਿਆਣਦੀ, ਠੋਸਾ ਦਿਖਾ ਦਿਖਾ ਕੇ ਉਸ ਨੂੰ ਠਿੱਠ ਕਰਦੀਆਂ, ਜਿਵੇਂ ਚੂੜੀਆਂ ਵਿੱਚ ਰੂਹਾਂ ਦੇ ਮਨੋਂ ਭਾਵਾਂ ਦੀ ਝਲਕ ਵੱਜਦੀ ਹੋਵੇ। ਸੱਸ ਦੇ ਪਿਆਰ ਦੀ ਸੁਨੋਖੀ ਜਾਂਚ ਪੜਤਾਲ ਵਿੱਚ ਕੱਚ ਦੀ ਇਸ ਦੁਧਾਰੀ ਤਲਵਾਰ ਦੇ ਵਾਰ ਹਰ ਹਾਲਤ ਝੱਲਣੇ ਹੀ ਪੈਂਦੇ ਐ।
ਰੰਗ ਭੂਮੀ ਜੋ ਇਸੇ ਤਮਾਸ਼ੇ ਲਈ ਹੀ ਰਚੀ ਜਾਂਦੀ ਹੈ। ਚੂੜੀਆਂ ਚੜਾਉਣ ਵਾਲੇ ਕਈ ਵਾਰ ਤੀਆਂ ਵਿੱਚ ਜਿੱਥੇ ਕਵਿਤਾ ਤੇ ਸੰਗੀਤ ਘੁਲ ਮਿਲ ਕੇ ਝੁੰਮਰਾਂ ਪਾ ਰਹੇ ਹੁੰਦੇ ਹਨ, ਪੁੱਜ ਜਾਂਦੇ ਹਨ, ਕਿਉਂ ਨਾ ਵਣਜਾਰੇ ਨਾਲ ਹੀ ਉਹਨਾਂ ਵੰਗਾਂ ਵਿੱਚ ਹੀ ਗੱਲਬਾਤ ਕੀਤੀ ਜਾਵੇ। ਆ ਵਣਜਾਰਿਆ ਬਹਿ ਵਣਜਾਰਿਆ, ਕਿੱਥੇ ਨੇ ਤੇਰੇ ਘਰ ਵੇ, ਪਿੰਡ ਦੀਆਂ ਕੁੜੀਆਂ ਵਿੱਚ ਤੀਆਂ ਦੇ ਕਿਉਂ ਫਿਰਨਾ ਦਰ ਦਰ ਵੇ, ਚਾੜ ਬਲੌਰੀ ਵੰਗਾਂ ਮੇਰੇ, ਤੇਰੀ ਝੋਲੀ ਪਾਵਾਂ ਜਰ ਵੇ, ਭੀੜੀ ਵੰਗ ਬਚਾ ਕੇ ਚਾੜੀਂ ਮੈਂ ਜਾਊਂਗੀ ਮਰ ਵੇ, ਕੋਲੇ ਬੋਤਲ ਦੇ ਮਗਦੇ ਚੰਗਿਆੜੇ ਧਰ ਵੇ। ਜਿਨ੍ਹਾਂ ਦੀਆਂ ਵੀਣੀਆਂ ਪਤਲੀਆਂ ਹੋਣ ਉਹਨਾਂ ਲਈ ਵੰਗਾਂ ਦੀ ਛਣਕਾਹਟ ਮਨ ਦੇ ਕਈ ਨਵੇਂ ਪੁਰਾਣੇ ਭਾਵਾਂ ਨੂੰ ਛਣਕਾਉਂਦੀ ਰਹਿੰਦੀ ਹੈ। ਵੀਣੀ ਪਤਲੀ ਵੰਗਾਂ ਮੋਕਲੀਆਂ, ਇਹ ਵੰਗਾਂ ਮੇਰੀ ਮਾਂ ਨੇ ਚੜਾਈਆਂ, ਰੱਖਾਂ ਕਲੇਜੇ ਲਾ ਵੰਗਾਂ ਮੋਕਲੀਆਂ, ਇਹ ਵੰਗਾਂ ਮੇਰੀ ਸੱਸ ਨੇ ਚੜਾਈਆਂ, ਰੱਖਾਂ ਅੱਖਾਂ ਨਾਲ ਲਾ ਵੰਗਾਂ ਮੋਕਲੀਆਂ। ਜੇ ਸੱਸ ਪ੍ਰਤੀ ਗੁੱਸਾ ਕੱਢਣਾ ਹੋਵੇ ਤਾਂ ਧਾਰਨਾ ਬਦਲ ਜਾਂਦੀ ਹੈ। ਇਹ ਵੰਗਾਂ ਮੇਰੀ ਸੱਸ ਨੇ ਚੜਾਈਆਂ, ਭੰਨਾ ਥੰਮਲੇ ਦੇ ਨਾਲ ਵੰਗਾਂ ਮੋਕਲੀਆਂ, ਨੀ ਤੂੰ ਸੁਣ ਆਕਰੇ ਅਥਰੇ ਪੁੱਤਰ ਦੀ ਮਾਂ, ਆਪਣੇ ਪੁੱਤਰ ਨੂੰ ਸਮਝਾ, ਸਾਡੀ ਵੀਣੀ ਗਿਆ ਮਰੋੜ ਵੰਗਾਂ ਮੋਕਲੀਆਂ, ਜਾਦੂ ਮੁੱਕਰ ਗਿਆ ਮੁਕਰਾਨ, ਸਾਡੀ ਵਕਤਾਂ ਦੇ ਵਿੱਚ ਜਾਨ, ਪੱਲਾ ਛੁਡਾ ਕੇ ਨਿਕਲ ਗਿਆ, ਵੀਣੀ ਪਤਲੀ ਵੰਗਾਂ ਮੋਕਲੀਆਂ। ਇਸ ਤਰ੍ਹਾਂ ਜਦੋਂ ਕੋਈ ਵਣਜਾਰਾ ਤੀਆਂ ਦੇ ਪੰਡਾਲ ਦੇ ਵਿੱਚ ਆ ਜਾਂਦਾ ਤੇ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਗੱਲਬਾਤ ਤੋਰਦੇ ਆਪਾਂ ਅੱਗੇ। ਤੀਆਂ ਦੇ ਦਿਨਾਂ ਦੀ ਸਜਾਵਟ ਲਈ ਚੂੜੀਆਂ ਚੜਾਉਣ ਨਾਲ ਹੀ ਸ਼ੌਕੀਨੀ ਪੂਰੀ ਨਹੀਂ ਹੋ ਜਾਂਦੀ, ਸਿਰਾਂ ਦੀ ਗੁੰਦਾ ਗੁੰਦਾਈ ਦੀ ਕਲਾ ਵੀ ਪੂਰ ਚੜ੍ਹਦੀ ਹੈ। ਕੇਸ ਨਹਾ ਕੇ ਨਵੀਆਂ-ਨਵੀਆਂ ਕਿਸਮਾਂ ਦੇ ਸਿਰ ਗੁੰਦਵਾਏ ਜਾਂਦੇ ਹੈ। ਕਈਆਂ ਦੇ ਸਿਰ ਨੈਣਾਂ ਗੁੰਦੀਆਂ ਤੇ ਕਈਆਂ ਦੇ ਉਹਨਾਂ ਦੀਆਂ ਮਾਵਾਂ। ਯਕੀਨਨ ਨੈਣਾਂ ਸਿਰ ਗੁੰਦਾਈ ਲਈ ਵਧੇਰੇ ਹੁਨਰਮੰਦ ਸਮਝੀਆਂ ਜਾਂਦੀਆਂ। ਨੈਣਾਂ ਨੂੰ ਵਿਆਹ ਸ਼ਾਦੀ ਉੱਤੇ ਲਾਗ ਤੇ ਵਰੇ ਪਿੱਛੋਂ ਬੰਦੇਜ ਅਨੁਸਾਰ ਬੰਨੇ ਹੋਏ ਦਾਣੇ, ਪੱਠੇ ਤੱਥੇ ਤੇ ਨੀਰਾ ਚਾਰਾ ਵੀ ਦਿੱਤਾ ਜਾਂਦਾ, ਜਿਸ ਕਰਕੇ ਉਸ ਬਾਰੇ ਪਿਆਰ ਸਤਿਕਾਰ ਦੀ ਥਾਂ ਰੋਹਬ ਨੇ ਮੱਲ ਲਈ ਹੁੰਦੀ। ਕਈ ਵਾਰ ਨੈਣਾਂ ਨਾਲ ਵਿਹਾਰ ਬੇਕਤਲਫਾ ਹੋ ਜਾਂਦਾ। ਸਿਰ ਗੁੰਦਦੇ ਕਪੱਤੀਏ ਨੈਣੇ ਉੱਤੇ ਪਾ ਦੇ ਡਾਕ ਬੰਗਲਾ। ਅੱਗੋਂ ਨੈਣ ਕਿਹੜਾ ਸੱਤ ਵਜਨੀਆਂ ਹੁੰਦੀ ਸੀ, ਅੱਲ੍ਹੜਾਂ ਨਾਲ ਉਹਨਾਂ ਨੂੰ ਵੀ ਖੂਬ ਸਿੱਝਣਾ ਆਉਂਦਾ। ਉਹ ਜਵਾਬ ਦਿੰਦੀਆਂ, ਸਾਥੋਂ ਡਾਕ ਬੰਗਲਾ ਨਹੀਂ ਪੈਂਦਾ, ਉੱਤੇ ਪਾ ਦੂੰ ਮੋਰ ਘੁੱਗੀਆਂ। ਕਦੇ ਕਦਾਈਂ ਇਹ ਸੇਵਾ ਮਾਵਾਂ ਨੂੰ ਕਰਨੀ ਪੈਂਦੀ। ਕਹਿੰਦੇ ਨੇ ਆਪਣੇ ਹੱਥੀਂ ਕਦੇ ਆਪਣਾ ਸਿਰ ਨਹੀਂ ਗੁੰਦਿਆ ਜਾਂਦਾ। ਜਦੋਂ ਕਿਤੇ ਮਾਂ ਸਿਰ ਗੁੰਨਦੀ, ਉਸ ਲਈ ਦਿਲੀ ਭਾਵਾਂ ਦੇ ਵੱਖਰੇ ਸੰਦੂਕ ਖੋਲ੍ਹੇ ਜਾਂਦੇ। ਪਹਿਲੀ ਜਵਾਨੀ ਦੀਆਂ ਗੁੰਦੀਆਂ ਨੇ ਮੀਡੀਆਂ, ਇੱਕ ਵਾਰੀ ਗੁੰਦੀਆਂ ਮੇਰੀ ਦਰਦਾਂ ਵਾਲੀ ਮਾਂ, ਇੱਕ ਵਾਰੀ ਗੁੰਦੀਆਂ ਮੇਰੀ ਭੋਲੜੀ ਮਾਂ, ਘੜ ਸੁਨਿਆਰਿਆਂ ਕੰਨਾਂ ਦੇ ਕਾਂਟੇ, ਪਹਿਨਾਂ ਮਾਹੀ ਦੇ ਚਾਅ। ਕਈ ਵਾਰੀ ਮਾਂ ਸਿਰ ਗੁੰਦਣ ਤੋਂ ਡਰ ਜਾਂਦੀ।
ਜਵਾਨੀ ਦੇ ਦਿਨਾਂ ਵਿੱਚ ਸਿਰ ਦੇ ਵਾਲ ਥੋੜ੍ਹੀ ਰਹਿ ਜਾਂਦੇ ਨੇ, ਉਹ ਤਾਂ ਕਾਲੇ ਨਾਗ ਬਣੇ ਹੁੰਦੇ ਨੇ, ਵਿਹੋਲੇ ਡੰਗ ਮਾਰਨ ਵਾਲੇ। ਉਹਨਾਂ ਨਾਗਾਂ ਨੂੰ ਕੌਣ ਹੱਥ ਲਾਵੇ? ਵਾਲ ਗੋਰੀਆਂ ਦੇ ਬਿਸਿਰ ਕਾਲੇ, ਡਰਦੀ ਮਾਂ ਵੀ ਨਾ ਗੁੰਦੇ। ਕਈ ਸ਼ੌਕੀਨਾਂ ਆਪਣੇ ਸਿਰਾਂ ਦੇ ਵਾਲਾਂ ਨੂੰ ਮੋਮ ਲਾ ਕੇ ਗੁੰਦਾਉਂਦੀਆਂ ਹਨ ਤਾਂ ਜੋ ਲਿਸ਼ਕਣ ਵੀ ਤੇ ਖਿੱਲਰਨ ਵੀ ਨਾ, ਇੱਕ ਥਾਂ ਜੰਮੇ ਹੀ ਰਹਿਣ। ਬਿਸ਼ਨ ਕੌਰ ਨੇ ਕੀਤੀ ਤਿਆਰੀ, ਹਾਰ ਸ਼ਿੰਗਾਰ ਲਗਾਇਆ, ਮੋਮ ਢਾਲ ਕੇ ਗੁੰਦੀਆਂ ਪੱਟੀਆਂ, ਅੱਖੀਂ ਕਜਲਾ ਪਾਇਆ, ਚੱਬ ਤੰਦਾਸਾ ਵੇਖਿਆ ਸ਼ੀਸ਼ਾ, ਚੜ੍ਹਿਆ ਰੂਪ ਸਵਾਇਆ, ਸਿਪਾਹੀਆ ਤੱਕ ਲੈ ਵੇ ਮੇਰੇ ਜੋਬਨ ਦਾ ਹੜ੍ਹ ਆਇਆ। ਕਾਲੀ ਲੋਗੜੀ ਦੀ ਤਾਂ ਸਧਾਰਨ ਤੋਂ ਸਧਾਰਨ ਕੁੜੀ ਨੂੰ ਲੋੜ ਪੈਂਦੀ ਹੈ, ਪਰ ਜੇ ਲਾਲਾ ਜੀ ਭਾਅ ਮਹਿੰਗਾ ਕਰ ਦੇਣ, ਉਹਨਾਂ ਦਾ ਤੋਪਾ ਵੀ ਵਿੱਚੇ ਭਰਾ ਦਿੱਤਾ ਜਾਂਦਾ ਹੈ। ਅੱਗ ਲੱਗ ਜਾਏ ਕਰਾੜਾ ਤੇਰੀ ਹੱਟੀ ਨੂੰ, ਵਿੱਚੇ ਮੱਚੇ ਕਾਲੀ ਲੋਗੜੀ। ਜਦੋਂ ਕਲੇਸ਼ ਪੈ ਜਾਂਦਾ ਹੈ ਬਈ ਜਿੰਨੇ ਦੀ ਆਉਂਦੀ ਹੈ ਆਵੇ, ਲੋਗੜੀ ਦੇ ਪਰਾਂਦੇ ਬਿਨਾਂ ਸਿਰ ਤਾਂ ਅਣਗੁੰਦਿਆਂ ਵਾਂਗ ਹੀ ਹੈ। ਘਰ ਦੇ ਪਏ ਔਖੇ ਹੋਣ ਤੇ ਸੜ ਕਰਿਜ ਕੇ ਆਖਣ, ਉੱਠਦੀ ਜਵਾਨੀ ਦੀਆਂ ਲਹਿਰਾਂ ਨੂੰ ਕੌਣ ਝੱਲੇ, ਕਾਲੀ ਲੋਗੜੀ ਵਸਣ ਨਾ ਦੇਵੇ, ਚੰਗੇ ਭਲੇ ਵਸਦੇ ਸੀ। ਥੋੜ੍ਹੀ ਜਿਹੀ ਲੋਗੜੀ ਨਾਲ ਸਾਰੇ ਕੰਮ ਥੋੜ੍ਹੇ ਚੱਲ ਜਾਂਦੇ ਐ। ਸਿਰ ਦਾ ਇੱਕ ਬਹਾਨਾ ਹੁੰਦਾ ਹੈ, ਲੋਗੜੀ ਨਾਲ ਕਢਾਈ ਵੀ ਤਾਂ ਕਰਨੀ ਹੁੰਦੀ ਹੈ, ਪੌਂਚੀਆਂ ਵੀ ਤਾਂ ਬੰਨ੍ਹਣੀਆਂ ਹੁੰਦੀਆਂ। ਕੱਢਣਾ ਦਿੱਲੀ ਦਰਵਾਜ਼ਾ, ਪੱਚੀਆਂ ਦੀ ਲਿਆ ਦੇ ਲੋਗੜੀ। ਜਿੰਨਾ ਚਿਰ ਚੌਂਕ ਚੰਦ ਸਿਰ ਉੱਤੇ ਨਾ ਪਾਏ ਜਾਣ, ਜਿਹਾ ਸਿਰ ਗੁੰਦਿਆ ਜਿਹਾ ਨਾ। ਚੌਂਕ ਕਢਾ ਕੇ ਦੇ ਗਿਆ ਨੀ, ਫੁੱਲ ਤੇ ਹੈ ਨੀ ਪੱਲੇ। ਹਾਰ ਕਢਾ ਕੇ ਦੇ ਗਿਆ ਨੀ, ਜੁਗਨੀ ਹੈ ਨੀ ਪੱਲੇ। ਬਾਂਕਾਂ ਕਢਾ ਕੇ ਦੇ ਗਿਆ ਨੀ, ਮੁੰਦਰੀ ਹੈ ਨੀ ਪੱਲੇ। ਇਹਨਾਂ ਜੋਗੀਆਂ ਨੇ ਨੀ ਕਿਹੜੇ ਪੱਤਨ ਮੱਲੇ। ਜਦੋਂ ਚੌਂਕ ਮਿਲ ਗਿਆ, ਫੁੱਲ ਕਿਹੜਾ ਪਿੱਛੇ ਰਹਿ ਜਾਣੇ ਸੀ, ਉਹਨਾਂ ਦੇ ਬਣਾਉਣ ਦੀ ਸਾਈ ਜੋ ਦਿੱਤੀ ਹੁੰਦੀ ਹੈ। ਚੌਂਕ ਕਢਾ ਕੇ ਦੇ ਗਿਆ ਪੁੱਤ ਸਹੁਰੇ ਦਾ, ਫੁੱਲਾਂ ਦੀ ਲਾਜ ਵੇ ਰੱਖੀ, ਜਿੰਨਾ ਤੇਰੇ ਲੜ ਲਾਈ। ਸਿਰ ਉੱਤੇ ਪਈ ਬਘਿਆੜੀ ਕਿਹੜਾ ਘੱਟ ਚਮਕਾਂ ਛੱਡਦੀ ਐ, ਉਸ ਦਾ ਲਿਸ਼ਕਾਰਾ ਵੀ ਅੱਖਾਂ ਚੁੰਧਿਆ ਦਿੰਦਾ ਹੈ। ਤੇਰੀ ਗੁੱਤ ਤੇ ਬਘਿਆੜੀ ਚਮਕੇ ਰੇਸ਼ਮੀ ਦੁਪੱਟੇ ਵਾਲੀਏ। ਗੁੱਤ ਉੱਤੇ ਗਹਿਣਿਆਂ ਦਾ ਇਕੱਠ ਕੀ ਹੋਇਆ, ਸਮਝੋ ਕੋਈ ਵੱਡੀ ਕਚਹਿਰੀ ਲੱਗ ਗਈ। ਇਸ ਕਚਹਿਰੀ ਵਿੱਚ ਜੋ ਜੋ ਫਰਜ਼ ਇੱਕ ਇੱਕ ਗਹਿਣੇ ਨੂੰ ਭੁਗਤਣੇ ਪਏ, ਉਹਨਾਂ ਦੀ ਨਿਯੁਕਤੀ ਦੇ ਵੇਰਵੇ ਤੀਆਂ ਵਿੱਚ ਜੁੜੀਆਂ ਸਾਰੀਆਂ ਕੁੜੀਆਂ ਦੇ ਘੁੰਤਰੀ ਦਿਮਾਗ ਵੱਖੋ ਵੱਖ ਪਦਵੀਆਂ ਉੱਤੇ ਜਿਵੇਂ ਪਤੇ ਦਿੰਦੇ ਹਨ, ਉਹਨਾਂ ਦਾ ਵੇਰਵਾ ਗੀਤ ਵਿੱਚ ਇਉਂ ਗਾਇਆ ਜਾਂਦਾ ਹੈ। ਤੇਰੀ ਗੁੱਤ ਤੇ ਕਚਹਿਰੀ ਲੱਗਦੀ, ਦੂਰੋਂ ਦੂਰੋਂ ਆਉਣ ਝਗੜੇ। ਸੱਗੀ ਫੁੱਲ ਨੀ ਸੈਸ਼ਨ ਜੱਜ ਤੇਰਾ, ਕੈਂਠਾ ਤੇਰਾ ਮੋਹਤਮ ਹੈ। ਵਾਲੇ ਡੰਡੀਆਂ ਕਮਿਸ਼ਨਰ ਡਿਪਟੀ, ਨੱਤੀਆਂ ਤੇ ਨਾਇਬ ਬਣ ਗਈਆਂ। ਜੈਲਦਾਰਨੀ ਮੁਰਕੀਆਂ ਤੇਰੀਆਂ, ਸਫੈਦ ਪੋਸ਼ ਬਣੇ ਗੋਘੜੂ। ਨੱਕ ਮਛਲੀ ਮੇਖ ਤੇ ਕੋਕਾ, ਇਹ ਨੇ ਸਾਰੇ ਛੋਟੇ ਮਹਿਕਮੇ। ਤੇਰਾ ਲੌਂਗ ਕਰੇ ਸਰਦਾਰੀ, ਥਾਣੇਦਾਰੀ ਨੁਕਰਾ ਕਰੇ। ਚੌਕੀਦਾਰਨੀ ਬਣੀ ਬਘਿਆੜੀ, ਤੀਲੀ ਬਣੀ ਟਹਿਲਦਾਰਨੀ। ਕੰਢੀ ਹੱਸਦਾ ਪੈ ਗਿਆ ਝਗੜਾ, ਤਵੀਤ ਉਗਾਹੀ ਨੂੰ ਚੱਲੇ। ਬੁੰਦੇ ਬਣ ਗਏ ਵਕੀਲ ਵਲੈਤੀ, ਚੌਂਕ ਚੰਦ ਨਿਆਂ ਕਰੇ।
ਦਫਾ ਤਿੰਨ ਸੌ ਆਖਦੇ ਬੱਤੀ ਕੈਂਠੀ ਨੂੰ ਸਜ਼ਾ ਬੋਲ ਗਈ। ਹਾਰ ਦੇ ਗਿਆ ਜ਼ਮਾਨਤ ਪੂਰੀ, ਕੈਂਠੀ ਨੂੰ ਛੁਡਾ ਕੇ ਲੈ ਗਿਆ। ਛਾਪ ਬਣ ਕੇ ਪਟਵਾਰੀ ਹਿੱਕ ਵਾਲੀ ਮਿਣਤੀ ਕਰੇ। ਤੇਰਾ ਚੂੜਾ ਰਸਾਲਾ ਪੂਰਾ ਬਾਜੂਬੰਦ ਵਿਗੜ ਗਏ। ਪਰੀ ਬੰਦ ਅੰਗਰੇਜ਼ੀ ਗੋਰੇ ਫੌਜ ਦੇ ਵਿਚਾਲੇ ਸਜਦੇ। ਤੇਰੀ ਜੁਗਣੀ ਘੜੇ ਦਾ ਪੁਰਜਾ ਜੰਜੀਰੀ ਤਾਰ ਬਗਲੇ ਦੀ। ਪੈਰੀਂ ਝਾਂਜਰਾਂ ਤਾਰ ਅੰਗਰੇਜ਼ੀ ਮਿੰਟਾਂ 'ਚ ਦੇਣ ਖਬਰਾਂ। ਤੇਰੇ ਤੋੜੇ ਦੇਣ ਮਰੋੜੇ ਆਸ਼ਕ ਲੋਕਾਂ ਨੂੰ। ਬਾਕਾਂ ਤੇਰੀਆਂ ਮਾਰਦੀਆਂ ਹਾਕਾਂ ਖਰਚਾਂ ਨੂੰ ਬੰਦ ਕਰ ਦੇ। ਜੈਨਾ ਨੀ ਜੈਣਾ ਝੂਠੇ ਫੈਸ਼ਨ ਤੋਂ ਕੀ ਲੈਣਾ। ਗਹਿਣਿਆਂ ਨੂੰ ਅਧਿਕਾਰਾਂ ਮੁਤਾਬਕ ਪਦਵੀਆਂ ਦੇਣੀਆਂ ਆਪਣੇ ਜ਼ਮਾਨੇ ਦੇ ਹਾਕਮ ਉਹਨਾਂ ਦੇ ਨਾਮ ਇਸ ਗੀਤ ਬਿਨਾਂ ਬੱਝਵੇਂ ਰੂਪ ਵਿੱਚ ਹੋਰ ਕਿਧਰੇ ਸ਼ਾਇਦ ਹੀ ਮਿਲਣ। ਸਾਉਣ ਮਹੀਨਾ ਜਿਹੜਾ ਇਤਨੇ ਹਾਰਾਂ ਸ਼ਿੰਗਾਰਾਂ ਦੇ ਢੋ ਮੇਲ ਜੋੜਦਾ, ਚਰਚਾ ਦਾ ਸਥਾਨ ਰੱਖਦਾ, ਵਿਛੜੀਆਂ ਕੁੜੀਆਂ ਦੇ ਮੇਲੇ ਕਰਾਉਂਦਾ, ਕਿਉਂ ਨਾ ਚੰਗਾ ਲੱਗੇ ਅਤੇ ਇਸ ਪਿੱਛੋਂ ਵਿਛੋੜਨ ਵਾਲੀ ਭਾਦੋਂ ਨੂੰ ਘਿਰਣਾ ਤੇ ਕ੍ਰੋਧੀ ਭਰੇ ਮਨੋਭਾਵਾਂ ਨਾਲ ਯਾਦ ਕੀਤਾ ਜਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਭਾਦੋਂ ਕਟਕ ਚੜ੍ਹੀ ਕੁੜੀਆਂ ਦੇ ਪੈਣ ਵਿਛੋੜੇ, ਤੀਆਂ ਸਾਉਣ ਦੀਆਂ ਭਾਦੋਂ ਦੇ ਮੁਕਲਾਵੇ। ਤੇ ਦੋਸਤੋ, ਇਸ ਤਰ੍ਹਾਂ ਕੁੜੀਆਂ ਆਪਸ ਵਿੱਚ ਦੀ ਗੱਲਾਂ ਬਾਤਾਂ ਕਰਦੀਆਂ ਸੀ ਗਹਿਣਿਆਂ ਦੀ ਹਾਰ ਸ਼ਿੰਗਾਰ ਦੀਆਂ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਤੇ ਦੋਸਤੋ, ਗੱਲਾਂ ਬਾਤਾਂ ਆਪਾਂ ਕਰਦੇ ਹਾਂ ਅੱਗੇ ਸ਼ੁਰੂ। ਤੀਆਂ ਦਾ ਗਿੱਧਾ। ਗਿੱਧਿਆ ਪਿੰਡ ਵੜਵੇ ਲਾਂਭ ਲਾਂਭ ਨਾ ਜਾਈਂ। ਮੇਰੇ ਪਿੰਡ ਦੀਆਂ ਕੁੜੀਆਂ ਚਿੜੀਆਂ ਲਈ ਪਿੰਡ ਦਾ ਗਿੱਧਾ ਦਿਲੀ ਭਾਵਾਂ ਦੇ ਗੁੱਝੇ ਗੱਚ ਕੱਢਣ ਦਾ ਇੱਕ ਗਹਿ ਗੱਡਮਾ ਘਰੋਗੀ ਉਤਸਵ ਹੁੰਦਾ ਹੈ। ਗਿੱਧੇ ਵਿੱਚ ਹੱਥਾਂ ਦੇ ਚਟੱਕੇ ਤੇ ਪੈਰਾਂ ਦੀ ਅੱਡੀ ਦੀ ਥਾਪ ਤੱਕ ਸਾਰਾ ਜੁੱਸਾ ਕੂੰਦਾ ਹੋ ਕੇ ਬੇਖੌਫ ਨਾਗ ਵਾਂਗ ਮੇਲ ਰਿਹਾ ਹੁੰਦਾ ਹੈ। ਧਰਤੀ ਐਲ ਜਵਾਨੀਆਂ ਦੀਆਂ ਅੱਡੀਆਂ ਦੀਆਂ ਠੋਕਰਾਂ ਨਾਲ ਜਿਵੇਂ ਕੰਬ ਉੱਠਦੀ ਹੈ। ਵਾਯੂਮੰਡਲ ਵੀ ਹੱਥਾਂ ਦੇ ਪਟਾਕਿਆਂ ਤੇ ਗੀਤਾਂ ਦੀਆਂ ਗੂੰਜਾਂ ਨਾਲ ਭਰ ਜਾਂਦਾ ਹੈ। ਅੱਜ ਕੁੜੇ ਕਿਹੜੀ ਮਰੈਲਣ ਬਣੂਗੀ? ਜਿਸ ਦਾ ਮਰੈਲਣ ਬਣਨ ਜਾਂ ਕਿਸੇ ਨੂੰ ਬਣਾਉਣ ਨੂੰ ਜੀਅ ਕਰਦਾ ਹੁੰਦਾ ਹੈ, ਆਮ ਤੌਰ ਤੇ ਪਹਿਲਾਂ ਉਹੋ ਹੀ ਗੱਲ ਸ਼ੁਰੂ ਕਰਦੀ ਜਾਂ ਕਰਾਉਂਦੀ। ਜੇ ਮੇਰੀ ਮੰਨਦੀਆਂ ਹੋ ਤਾਂ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਇਸ ਨੂੰ ਹੀ ਮਰੈਲਣ ਬਣਾਓ। ਸੱਸ ਕੋਲੋਂ ਬਥੇਰੀਆਂ ਪਰੋਸਵੀਆਂ ਖਾ ਖਾ ਕੇ ਆਈ ਹੈ, ਜਿਹੜਾ ਬੋਲੇ ਉਹੀ ਕੁੰਡਾ ਖੋਲ੍ਹੇ। ਅੱਜ ਤਾਂ ਕੁੜੇ ਫੜੂਆ ਪਾਵਾਂਗੀਆਂ। ਦੂਜੀ ਆਖਦੀ ਹੈ ਜੇ ਫੜੂਆ ਪਾਉਣਾ ਹੈ ਤਾਂ ਭਾਈ ਕੁੜੇ ਨਾਮੋ ਨੂੰ ਮਰੈਲਣ ਬਣਾ ਦਿਓ, ਜੇ ਜੈ ਵੱਡੇ ਦੀ ਧਰਤੀ ਦਾ ਥੱਲਾ ਪੋਲਾ ਨਾ ਕਰ ਦੇਵੇ, ਬੜੀ ਜਾਨ ਆ ਉਸ ਵਿੱਚ। ਇਉਂ ਸਰਸਰੀ ਜਿਹੀ ਸਲਾਹ ਮਸ਼ਵਰੇ ਨਾਲ ਇੱਕ ਦੋ ਮੁਖੀ ਕੁੜੀਆਂ ਨੂੰ ਚੁਣ ਕੇ ਬਾਕੀ ਦੀਆਂ ਨੱਚਣ ਵਾਲੀਆਂ ਨੂੰ ਅੱਖਾਂ ਹੇਠ ਰੱਖ ਲਿਆ ਜਾਂਦਾ ਹੈ, ਤਾਂ ਕਿ ਜਦੋਂ ਉਹ ਥੱਕ ਜਾਣ ਤਾਂ ਉਹਨਾਂ ਵਿੱਚੋਂ ਕਿਸੇ ਨੂੰ ਨੱਚਣ ਲਈ ਅੱਗੇ ਝੋਕ ਦਿੱਤਾ ਜਾਵੇ। ਜਵਾਨੀਆਂ ਨੇ ਇਸ ਸੱਭਿਆਚਾਰਕ ਗੀਤ ਮੰਡਲ ਦੇ ਅਖੰਡ ਜਾਪ ਨੂੰ ਨਿਰਵਿਘਨ ਸਮਾਪਤ ਕਰਨ ਦੀ ਜੋ ਧਾਰੀ ਹੁੰਦੀ ਹੈ। ਜਿਉਂ-ਜਿਉਂ ਗਿੱਧਾ ਮਘਦਾ ਰਹਿੰਦਾ ਹੈ, ਨੱਚਣ ਵਾਲੀਆਂ ਕੁੜੀਆਂ ਆਪਣੇ ਆਪ ਬਦਲਦੀਆਂ ਰਹਿੰਦੀਆਂ।
ਇਉਂ ਜੋਤ ਤੋਂ ਜੋਤ ਗਿੱਧੇ ਦੀ ਲਾਟ ਮੱਚਦੀ ਰਹਿੰਦੀ ਹੈ। ਪਿੜ ਵਿੱਚ ਗਿੱਧੇ ਦਾ ਮੰਗਲਾਚਰਨ, ਆਪਣੀਆਂ ਸਹੇਲੀਆਂ ਜਾਂ ਪਿੰਡ ਦੀਆਂ ਕੁੜੀਆਂ ਦੀ ਸੋਭਾ, ਸੱਸ ਦੀ ਬਦਖੋਈ, ਦਿਲ ਲੱਗੀਆਂ ਦੀਆਂ ਰਮਜ਼ਾਂ ਭਰੇ ਗੀਤ ਖਾਸ ਮਜ਼ਮੂਨ ਹੁੰਦੇ ਐ, ਜਿਨ੍ਹਾਂ ਵਿੱਚ ਪੰਜਾਬ ਦੀ ਇਸਤਰੀ ਦੇ ਦੱਬੇ ਘੁੱਟੇ, ਗੁੱਸੇ ਗਿਲੇ, ਵੇਦਨਾ, ਖੁਸ਼ੀਆਂ, ਵਿਅੰਗ ਅਤੇ ਦੁੱਖ ਸੁੱਖ ਘੁਲ ਮਿਲ ਕੇ ਝਲਕ ਰਹੇ ਹੁੰਦੇ ਐ। ਗਿੱਧੇ ਦਾ ਆਰੰਭਕ ਮੰਗਲਾਚਰਨ ਵਾਲੇ ਗੀਤਾਂ ਵਿੱਚ ਸਾਉਣ ਦੇ ਮਹੀਨੇ ਅਤੇ ਗਿੱਧੇ ਦਾ ਜ਼ਿਕਰ ਸਭ ਤੋਂ ਪਹਿਲਾਂ ਕਰਨਾ ਹੁੰਦਾ ਹੈ। ਸ਼ੌਂਕ ਨਾਲ ਗਿੱਧੇ ਵਿੱਚ ਆਵਾਂ, ਬੋਲੀ ਪਾਵਾਂ, ਸ਼ਗਨ ਮਨਾਵਾਂ, ਸਾਉਣ ਦਿਆ ਬੱਦਲਾ ਵੇ ਮੈਂ ਤੇਰਾ ਜਸ ਗਾਵਾਂ, ਸਾਉਣ ਮਹੀਨੇ ਘਾਹ ਹੋ ਚੱਲਿਆ, ਰੱਜਣ ਮੱਝੀਆਂ ਗਾਈਂ, ਗਿੱਧਿਆ ਪਿੰਡ ਵੜ ਵੇ ਲਾਮ ਲਾਮ ਨਾ ਜਾਈਂ। ਕਈ ਘਰੇ ਬੈਠੀਆਂ ਕੁੜੀਆਂ ਉੱਤੇ ਜਿਹੜੀਆਂ ਕਿਸੇ ਤਰ੍ਹਾਂ ਗਿੱਧੇ ਵਿੱਚ ਆਈਆਂ ਨਹੀਂ ਹੁੰਦੀਆਂ, ਕਰਾਰੀਆਂ ਪਰ ਉਹਨਾਂ ਦੇ ਆਪਣੇ ਦਿਲ ਦੀ ਤਰਜਮਾਨੀ ਕਰਨ ਵਾਲੀਆਂ ਚੋਟਾਂ ਲਾਈਆਂ ਜਾਂਦੀਆਂ। ਚਿੱਟੀ ਕਣਕ ਦੇ ਮੰਡੇ ਪਕਾਵਾਂ, ਨਾਲੇ ਤੜਕਾਂ ਵੜੀਆਂ, ਗਿੱਧਾ ਸਾਉਣ ਦਾ ਹਾਕਾਂ ਮਾਰੇ, ਮੈਂ ਵਗਾਰ ਵਿੱਚ ਫੜੀਆਂ, ਗਿੱਧੇ ਦੇ ਪਿੜ ਵਿੱਚ ਕੀਕਣ ਜਾਵਾਂ, ਘਰ ਧੰਦੇ ਵਿੱਚ ਮੜੀਆਂ, ਪੱਟ ਤੇ ਕਬੀਲਦਾਰੀ ਨੇ ਤਾਨੇ ਦਿੰਦੀਆਂ ਖੜੀਆਂ, ਮੇਰੇ ਹਾਣ ਦੀਆਂ ਗਿੱਧਾ ਪਾ ਘਰ ਵੜੀਆਂ। ਤੇ ਇਸ ਤਰ੍ਹਾਂ ਦੋਸਤੋ ਬੋਲੀਆਂ ਨਾਲ ਜਿਹੜੇ ਦਿਲ ਦੇ ਗੁੱਭ ਗਲਾਟ ਕੱਢੇ ਜਾਂਦੇ ਸੀ, ਬਹੁਤ ਸੋਹਣਾ ਮੌਕਾ ਹੁੰਦਾ ਸੀਗਾ, ਬਹੁਤ ਸੋਹਣੀਆਂ ਗੱਲਾਂ ਬਾਤਾਂ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਗੱਲਾਂ ਬਾਤਾਂ ਆਪਾਂ ਕਰਦੇ ਹਾਂ ਦੋਸਤੋ ਅੱਗੇ। ਸਾਵਣ ਦੀਆਂ ਝੜੀਆਂ ਜਵਾਨੀਆਂ ਦੀਆਂ ਅੜੀਆਂ ਸਾਹਮਣੇ ਆ ਖੜਦੀਆਂ, ਪਰ ਅਲੜਾ ਨੂੰ ਕੀ ਪਰਵਾਹ, ਵਰਦੇ ਮੀਂਹਾਂ ਵਿੱਚ ਜੋ ਹੋਏ ਸੋ ਹੋਏ। ਆਇਆ ਸਾਵਣ ਦਿਲ ਪਰਚਾਵਣ, ਝੜੀ ਲੱਗ ਗਈ ਭਾਰੀ, ਝੂਟੇ ਲੈਂਦੀ ਮਰੀਆਂ ਭਿੱਜ ਗਈ, ਨਾਲੇ ਰਾਮ ਪਿਆਰੀ, ਕੁੜਤੀ ਹਰੋ ਦੀ ਭਿੱਜੀ ਵਰੀ ਦੀ, ਨੱਬਿਆਂ ਦੀ ਫੁਲਕਾਰੀ, ਹਰਨਾਮੀ ਦੀ ਸੁੱਥਣ ਭਿੱਜ ਗਈ, ਬਹੁਤੇ ਗੋਟੇ ਵਾਲੀ, ਜੰਨਤੇ ਦੀਆਂ ਭਿੱਜ ਗਈਆਂ ਮੇਢੀਆਂ, ਗਿਣਤੀ ਦੀਆਂ ਪੂਰੀਆਂ ਚਾਲੀ, ਭੱਜ ਕੇ ਕੁੜੀਆਂ ਪਿੰਡ ਜਾ ਵੜੀਆਂ, ਮੀਂਹ ਨੇ ਘੇਰ ਲਈਆਂ ਕਾਹਲੀ, ਪੀਂਘ ਝੂਟਦੀ ਸੱਸੀ ਡਿੱਗ ਪਈ, ਨਾਲੇ ਨੂਰੀ ਨਾਭੇ ਵਾਲੀ, ਸ਼ਾਮੋ ਕੁੜੀ ਦੀ ਝਾਂਜਰ ਗੁਆਚੀ, ਆ ਰੱਖੀ ਨੇ ਭਾਲੀ, ਭਿੱਜ ਗਈ ਲਾਜੋ ਵੇ ਬਹੁਤਾਂ ਹਰਖਾਂ ਵਾਲੀ, ਸਾਉਣ ਦਿਆ ਬੱਦਲਾ ਵੇ ਹੀਰ ਭਿੱਜ ਗਈ ਸਿਆਲਾਂ ਵਾਲੀ। ਤੀਆਂ ਦੇ ਦਿਨੀਂ ਸਾਵਣ ਕੋਈ ਮਹੀਨਾ ਨਹੀਂ ਰਹਿ ਜਾਂਦਾ, ਇਹ ਤਾਂ ਨ੍ਰਿਤ ਦੇਵਤਾ ਦੇ ਰੂਪ ਵਿੱਚ ਸਾਕਾਰ ਹੋਇਆ ਕੁੜੀਆਂ ਨੂੰ ਗਿੱਧਾ ਪਾਉਣ ਲਈ ਸੈਂਤਾ ਮਾਰਨ ਵਾਲਾ ਚੰਚਲ ਕਾਹਨ ਬਣ ਚੁੱਕਾ ਹੁੰਦਾ ਹੈ। ਮੋਰ ਪਪੀਹਾਂ ਦੀਆਂ ਹੂਕਾਂ ਤੇ ਕੂਕਾਂ ਮਾਰ ਕੇ ਗੱਜਦੇ ਕਾਲੇ ਬੱਦਲ ਬਿਜਲੀ ਦੇ ਨਾਲ ਹੋਰ ਲੂੜੇ ਮਾਰ ਜਾਂਦੇ ਹਨ। ਸਾਵਣ ਦੀ ਘਟਾ ਨੂੰ ਮੇਘ ਘਟਾ ਕਿਹਾ ਜਾਂਦਾ ਹੈ, ਜਾਂ ਕਾਲੀਆਂ ਘਟਾਂ ਜੋ ਗਰਮੀ ਦੀ ਤਪਸ਼ ਘਟਾਉਣ ਲਈ ਕਿਰ ਕਿਰ ਕੇ ਚੜ੍ਹ ਕੇ ਆਉਂਦੀਆਂ, ਰਿਮ ਝਿਮ ਵਰਦੀਆਂ, ਤਪਸ਼ ਦੇ ਗਰਮਾਏ ਤਨ ਮਨ ਨੂੰ ਠੰਡਾ ਕਰਦੀਆਂ। ਛਮ ਛਮ ਪੈਣ ਫੁਹਾਰਾਂ, ਬਿਜਲੀ ਦੇ ਰੰਗ ਨਿਆਰੇ, ਆਓ ਕੁੜੀਓ ਗਿੱਧਾ ਪਾਓ ਸਾਨੂੰ ਸਾਉਣ ਸੈਣਤਾਂ ਮਾਰੇ, ਫੇਰ ਕਦੋਂ ਨੱਚੋਗੀਆਂ ਜਦੋਂ ਤੀਆਂ ਦੇ ਲੰਘੇ ਦਿਹਾੜੇ। ਕੁੜੀਆਂ ਲਈ ਤੀਆਂ ਇੱਕ ਤਰ੍ਹਾਂ ਆਜ਼ਾਦੀ ਦੇ ਦਿਨ ਹੁੰਦੇ ਹਨ, ਜਿਨ੍ਹਾਂ ਦਿਨਾਂ ਵਿੱਚ ਉਹ ਨਿਸੰਗਤਾ ਨਾਲ ਭਰ ਕੇ ਨੱਚਦੀਆਂ ਟੱਪਦੀਆਂ ਆਜ਼ਾਦੀ ਮਾਣਨ ਦੀ ਚਰਚਾ ਕਰਨੀ ਵੀ ਜ਼ਰੂਰੀ ਸਮਝਦੀਆਂ। ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾਂ ਚੜ੍ਹ ਆਈਆਂ। ਪ੍ਰੀਤਾਂ ਵਿੱਚ ਭਿੱਜੀ ਹੋਈ ਰੂਹ ਵਿੱਚੋਂ ਸਾਵਣ ਦੀ ਸ਼ਾਮ ਘਟਾ ਵਿੱਚ ਬੋਲਦੀ ਕੋਇਲ ਨੂੰ ਹੱਥਾਂ ਤੇ ਚੋਗਾ ਚੁਗਾਉਣ ਤੱਕ ਦੀ ਜਾਦੂਗਰੀ ਰੀਝਾਂ ਉਮਲ ਆਉਂਦੀਆਂ। ਪ੍ਰੀਤਾਂ ਦੀ ਮੈਨੂੰ ਸੱਧਰ ਬਥੇਰੀ, ਲਾ ਕੇ ਤੋੜ ਨਿਭਾਵਾਂ, ਨੀ ਕੋਇਲੇ ਸੌਣ ਦੀਏ ਤੈਨੂੰ ਹੱਥ ਤੇ ਚੋਗ ਚੁਗਾਵਾਂ। ਮਨਾਂ ਦੀਆਂ ਘੁੰਡੀਆਂ ਖੋਲ੍ਹ ਕੇ ਇਉਂ ਦਿਲਾਂ ਦੀਆਂ ਗੱਲਾਂ, ਲੈਣ ਦੇਣ ਦਾ ਵਪਾਰ ਗੀਤਾਂ ਦੇ ਬੋਲਾਂ ਰਾਹੀਂ ਚੱਲ ਪੈਂਦਾ। ਹਾੜ ਮਹੀਨੇ ਬੋਲਣ ਚਿੜੀਆਂ, ਸਾਉਣ ਮਹੀਨੇ ਕੋਇਲਾਂ, ਦਿਲ ਤੋਲੇ ਨੂੰ ਝੁਕਦੇ ਪਲੜੇ, ਮੈਂ ਝੁਕਦੇ ਨਾ ਤੋਲਾਂ। ਗਿੱਧੇ ਵਿੱਚ ਤੈਂ ਲਾਈ ਛੈਬਰ, ਕਿਵੇਂ ਮੈਂ ਤੈਨੂੰ ਮੋਹ ਲਾਂ, ਸੁਣ ਲੈ ਹੀਰੇ ਨੀ ਦਿਲ ਦੀਆਂ ਕੁੰਡੀਆਂ ਖੋਲਾਂ। ਦਿਲ ਦੀਆਂ ਕੁੰਡੀਆਂ ਖੋਲ੍ਹਣ ਨਾਲ ਕੀ ਗੱਲ ਸਾਹਮਣੇ ਆਉਂਦੀ ਹੈ? ਗੈਰ ਹਾਜ਼ਰ ਮਾਹੀ ਦੀ ਯਾਦ, ਬੋਲਾਂ ਵਿੱਚ ਪਰਦੇਸ ਗਏ ਮਾਹੀ ਦੀ ਤੜਫ ਰਹੀ ਯਾਦ ਦੇ ਬਿਰਹੜੇ ਸ਼ੁਰੂ ਹੋ ਜਾਂਦੇ ਹੈ। ਕੋਇਲਾਂ ਦੀ ਬੋਲੀ ਭਾਵੇਂ ਕਿੰਨੀ ਮੋਹਣੀ ਹੋਵੇ, ਪਰ ਇਸ ਵਿੱਚ ਬਿਰਹਣ ਦੇ ਦਰਦ ਨੂੰ ਵਧਾਉਣ ਵਾਲੀ ਹੂਕ ਤੋਂ ਬਿਨਾਂ ਹੋਰ ਹੈ ਕੀ? ਉਸ ਨਾਲੋਂ ਤਾਂ ਕਾਂ ਦਾ ਬੋਲਣਾ ਚੰਗਾ ਲੱਗਦਾ ਹੈ, ਜਿਸ ਦੇ ਬੋਲਣ ਨਾਲ ਕਿਸੇ ਦੇ ਆਉਣ ਦਾ ਸ਼ੁਭ ਸ਼ਗਨ ਹੁੰਦਾ ਹੈ। ਝਾਵਾਂ ਝਾਵਾਂ ਝਾਵਾਂ, ਜੁੱਤੀ ਮੇਰੀ ਮਖਮਲ ਦੀ, ਮੈਂ ਡਰਦੀ ਨਾ ਪੈਰੀਂ ਪਾਵਾਂ, ਨੀ ਪੁੱਤ ਮੇਰੇ ਸਹੁਰੇ ਦਾ ਲੱਗੀ ਲਾਮ ਤੇ ਲਵਾ ਆਇਆ ਨਾਵਾਂ, ਜਾਂਦਾ ਹੋਇਆ ਦੱਸ ਨਾ ਗਿਆ ਚਿੱਠੀਆਂ ਕਿੱਧਰ ਨੂੰ ਪਾਵਾਂ, ਕੋਇਲਾਂ ਕੂਕਦੀਆਂ ਕਿਤੇ ਬੋਲ ਵੇ ਚੰਦਰਿਆ ਕਾਵਾਂ। ਕਾਵਾਂ ਦੇ ਹੱਥੀਂ ਸੁਨੇਹੇ ਗੀਤਾਂ ਦੇ ਬੋਲਾਂ ਵਿੱਚ ਭੇਜੇ ਜਾਂਦੇ ਐ। ਕਿੰਨੀ ਮਿੱਠੀ ਹੁੰਦੀ ਐ ਕਲਪਨਾ ਕਿ ਕਾਂ ਆਵੇਗਾ ਤੇ ਸਾਡੇ ਢੋਲਣ ਨੂੰ ਸੁਨੇਹਾ ਦੇ ਆਵੇਗਾ, ਤੇ ਕਲਪਨਾ ਦਾ ਇਹ ਵੇਦਨਾ ਵਿੰਨ੍ਹਾ ਚਿੱਤਰ ਕਿੰਨਾ ਪਿਆਰਾ ਲੱਗਦਾ ਹੈ। ਚੁੰਝ ਤੇਰੀ ਵੇ ਕਾਲਿਆ ਕਾਵਾਂ ਸੋਨੇ ਨਾਲ ਬਣਾਵਾਂ, ਜਾ ਆਖੀਂ ਮੇਰੇ ਢੋਲ ਸਿਪਾਹੀ ਨੂੰ ਨਿੱਤ ਮੈਂ ਔਸੀਆਂ ਪਾਵਾਂ। ਮੋਹ ਪਿਆਰ ਤੇ ਦਿਲਾਂ ਦੀ ਖਿੱਚ ਹੈ ਜਿਹੜੀ ਦੂਰ ਦੂਰ ਬੈਠਿਆਂ ਨੂੰ ਵੀ ਆਪਣੇ ਵੱਲ ਖਿੱਚ ਲੈਂਦੀ ਹੈ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। ਪ੍ਰੋਗਰਾਮ Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਗੱਲਬਾਤ ਤੋਰਦੇ ਦੋਸਤੋ ਆਪਾਂ ਅੱਗੇ। ਜਿਹੜੀਆਂ ਫਸਲਾਂ ਜਾਂਦਾ ਹੋਇਆ ਬੀਜ ਗਿਆ ਸੀ, ਉਹਨਾਂ ਦੀ ਰਾਖੀ ਕਰਨੀ ਵੀ ਸੁੱਤੀਆਂ ਕਲਾਂ ਦੇ ਜਗਾਉਣ ਵਾਲੀ ਤੇ ਸਵਾਦ ਦੇਣ ਵਾਲੀ ਹੋ ਜਾਂਦੀ ਹੈ। ਬੰਨੇ ਉੱਤੇ ਚੜ੍ਹਦੀ ਉਤਰਦੀ ਨੂੰ ਪਈਆਂ ਝਰੀਟਾਂ ਦਾ ਕੋਈ ਘੱਟ ਦੁੱਖ ਨਹੀਂ ਹੁੰਦਾ, ਪਰ ਢੋਲ ਦੇ ਪਰਦੇਸੀ ਚਲੇ ਜਾਣ ਦੀ ਛੋਟੀ ਜਿਹੀ ਝਰੀਟ ਸਦਾ ਤਾਜ਼ੀ ਰਹਿੰਦੀ ਹੈ। ਮਾਹੀ ਮੇਰੇ ਦਾ ਪੱਕਿਆ ਬਾਜਰਾ ਤੁਰ ਗਿਆ ਗੋਭੀਆ ਫੜ ਕੇ, ਖੇਤ ਵਿੱਚ ਆ ਕੇ ਹੂਕਰ ਮਾਰੀ ਸਿਖਰ ਮਣੇ ਤੇ ਚੜ੍ਹ ਕੇ, ਉਤਰਦੀ ਨੂੰ ਆਈਆਂ ਝਰੀਟਾਂ ਚੁੰਨੀ ਪਾਟ ਗਈ ਫਸ ਕੇ, ਵੇ ਟੁਰ ਪਰਦੇਸ ਗਿਓ ਦਿਲ ਮੇਰੇ ਵਿੱਚ ਵਸ ਕੇ। ਆਖਰ ਫਸਲਾਂ ਪੱਕ ਜਾਂਦੀਆਂ ਤੇ ਯਾਦਾਂ ਥੱਕ ਜਾਂਦੀਆਂ। ਪੱਕੀਆਂ ਤੇ ਰਸੀਆਂ ਫਸਲਾਂ ਦੀ ਰਾਖੀ ਰੱਖਣ ਦੇ ਦੋ ਵੱਡੇ ਲਾਭ ਹੁੰਦੇ ਐ, ਬਾਜਰੇ ਦੀ ਰਾਖੀ ਤੇ ਸੱਜਣਾ ਫੱਬਣਾ। ਬਾਜਰਾ ਤਾਂ ਸਾਡਾ ਹੋ ਗਿਆ ਚਾਬੂ, ਮੂੰਗੀ ਆਉਂਦੀ ਫਲਦੀ, ਟਹਿਣ ਪੱਚਰ ਕੇ ਆ ਗਈ ਖੇਤ ਵਿੱਚ, ਠੁਮਕ ਠੁਮਕ ਪੱਬ ਤਰਦੀ, ਸਿਫਤਾਂ ਸੋਹਣੇ ਦੀਆਂ ਬੈਠ ਮਣੇ ਤੇ ਕਰਦੀ। ਵਿੱਚੋਂ ਦੀ ਡਬਰੇ ਤੇ ਚਿੜੀਆਂ ਜਦੋਂ ਭਰਿਆਂ ਸਿੱਟਿਆਂ ਨੂੰ ਚੁੰਡਣ ਦਾ ਦਾਅ ਲਾ ਜਾਂਦੇ ਐ ਤਾਂ ਦਿਲ ਧੜਕਣ ਲੱਗ ਜਾਂਦਾ ਹੈ। ਹੀਰ ਸਮਝ ਕੇ ਬਾਜਰਾ ਚੱਬਣ ਵਾਲਿਆਂ ਨੂੰ ਕਿਹਾ ਕਰਾਰਾ ਤੇ ਠੋਕਵਾਂ ਜਵਾਬ ਦਿੱਤਾ ਜਾਂਦਾ ਹੈ। ਖੇਤ ਤਾਂ ਆਪਣਾ ਡਬਰਿਆਂ ਖਾ ਲਿਆ, ਮੇਰਾ ਕਾਲਜਾ ਧੜਕੇ, ਸਾਰੇ ਜ਼ੋਰ ਦਾ ਮਾਰਾਂ ਗੋਪੀਆ, ਹੇਠ ਤੂਤ ਦੇ ਖੜ੍ਹ ਕੇ, ਸੋਹਣੀ ਹੀਰੇ ਨੀ ਦੇ ਜਾ ਬਾਜਰਾ ਮਲ ਕੇ। ਅੱਗੋਂ ਜਵਾਬ ਮਿਲਦਾ ਹੈ, ਐਤਕੀ ਦਾ ਬਾਜਰਾ ਮੈਂ ਮਲ ਦੇਵਾਂ, ਪਰ ਨੂੰ ਕੌਣ ਚਬਾਊ, ਸੈਦਾ ਖੇੜਾ ਆਜੂ ਇੱਕ ਦਿਨ, ਛੱਡ ਕੇ ਕਦੇ ਨਾ ਜਾਊ, ਕੂੜਾ ਤੇਰਾ ਦਾਅਵਾ ਜਵਾਨਾ, ਸਾਡੇ ਦੋ ਨੇ ਰਾਹ, ਕੁੜੀਆਂ ਆਖਦੀਆਂ ਪਰ ਨੂੰ ਤੇਰਾ ਵਿਆਹ। ਅਜਿਹੀਆਂ ਮੂੰਹ ਤੇ ਦਿਲ ਦੀਆਂ ਮਜ਼ਬੂਤ ਕੁੜੀਆਂ ਨੂੰ ਖਿਝ ਕੇ ਕੋਈ ਪਿਆ ਆਖੇ, ਚੂਪੇ ਗੰਨੇ ਚੱਬ ਕੇ ਸਿੱਟੇ, ਰੱਖੀ ਖੇਤੀ ਘਰ ਦੀ, ਹੀਰ ਸਿਆਲਾਂ ਦੀ ਅੱਲ੍ਹੜ ਬਸ਼ੇਰੀ ਪਲਦੀ। ਪਰ ਉਹ ਆਪਣੇ ਸਵੈ ਭਰੋਸੇ ਦੀ ਪੱਕੀ ਨਿਕਲਦੀ ਹੈ, ਸ਼ਹਿਰਨਾਂ ਵਾਂਗ ਢਿੱਲੜ ਨਹੀਂ ਕਿ ਸਾਈਕਲ ਦੀ ਨਕਲੀ ਜਿਹੀ ਟੱਕਰ ਹੋ ਗਈ ਤੇ ਅੱਖਾਂ ਲੜ ਗਈਆਂ। ਉਹ ਆਪਣੇ ਪਿਆਰ ਨੂੰ ਵਿਸ਼ੇਸ਼ ਸੱਜਣ ਦੀ ਅਮਾਨਤ ਸਮਝ ਕੇ ਸੰਭਾਲ ਕੇ ਰੱਖਦੀ ਹੈ। ਤੇ ਦੋਸਤੋ ਮਿੱਤਰੋ, ਇਹ ਤਾਂ ਸੀ ਆਪਣੀ ਗੱਲਬਾਤ, ਆਪਣਾ ਪ੍ਰੋਗਰਾਮ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਲਿਖੀ ਹੋਈ ਸਾਰੀ ਗੱਲਬਾਤ ਸੀ। ਇਹ ਸਮਾਂ ਸਮਾਪਤ ਹੋ ਗਿਆ ਤੇ ਪ੍ਰੋਗਰਾਮ ਦੀ ਵੀ ਸਮਾਪਤੀ ਹੈ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰੋਗਰਾਮ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਬਲਾਕ ਲੰਬੀ ਦੇ ਪਿੰਡ ਸਿੱਖਵਾਲਾ ਤੋਂ ਪੇਸ਼ ਕਰ ਰਿਹਾ ਸਾਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ ਸਿੱਖਵਾਲਾ। ਤੇ ਦੋਸਤੋ, ਉਮੀਦ ਹੈ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਫਿਰ ਵੀ ਤੁਸੀਂ ਫੀਡਬੈਕ ਭੇਜ ਸਕਦੇ ਹੋ, ਮੇਰੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ, ਸੁੱਖ ਸੁਨੇਹਾ ਦੇ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਅਠਾਸੀ ਤੇ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ। ਤੇ ਜਾਂ ਦੋਸਤੋ ਮੇਰੀ ਫੇਸਬੁੱਕ ਤੇ I D ਹੈ, ਪੇਜ ਹੈ ਆਰ ਜੇ ਸਤਵਿੰਦਰ ਰਾਜਪਾਲ ਦੇ ਨਾਂ ਤੇ, ਉਹਦੇ ਮੈਸੇਜ ਬਾਕਸ ਦੇ ਵਿੱਚ ਤੁਸੀਂ ਆਪਣਾ ਸੁੱਖ ਸੁਨੇਹਾ ਦੇ ਸਕਦੇ ਹੋ। ਤੇ ਦੋਸਤੋ ਮਿੱਤਰੋ, ਪ੍ਰੋਗਰਾਮ ਕਰਦੇ ਹਾਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਇਸ ਲਈ ਚਾਹੁੰਦਾ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ ਦੋਸਤੋ, ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।